ਅੱਜ ਆਪਣਾ ਦਿਨ ਦੀ ਸ਼ੁਰੂਆਤ ਬਾਰਿਸ਼ ਹੋਣ ਡੈ ਪਈ ਆ। ਆਹ ਗੁਰਦੁਆਰਾ, ਇਹ ਆਪਣਾ ਪਿੰਡ ਆ ਸਾਰਾ ਆਹਲੀ ਕਲਾਂ। ਕਿਸੇ ਦਿਨ ਤੁਹਾਨੂੰ ਵਿਹਲੇ ਟਾਈਮ ਦਰਸ਼ਨ ਕਰਾਵਾਂਗੇ ਸਾਰੇ ਪਿੰਡ ਦੇ ਆਹਲੀ ਕਲਾਂ ਦੇ। ਇਹ ਉਹ ਦੂਸਰੇ ਪਿੰਡ ਵਾਲਾ ਗੁਰਦੁਆਰਾ ਬਸਤੀ ਵਾਲਾ। ਬੱਦਲ ਕਾਫੀ ਜ਼ਿਆਦੇ ਆ ਤੇ ਬਹੁਤ ਬਾਰਿਸ਼ ਹੋਣ ਡਈ ਪਈ ਅੱਜ, ਲੱਗਦਾ ਵੀ ਕਾਫੀ ਬਾਰਿਸ਼ ਹੋਊਗੀ। ਅੱਜ ਫਾਰਮ ਦੀ ਸਫਾਈ ਵੇਖੋ, ਸਾਰੇ ਆਂਹਦੇ ਸੀ ਤੁਸੀਂ ਸਫਾਈ ਨਹੀਂ ਕਰਦੇ, ਕਿਉਂਕਿ ਜਿੰਨਾ ਚਿਰ ਕੰਮ ਨਹੀਂ ਨਿਬੜਦਾ, ਓਨਾ ਚਿਰ ਅਸੀਂ ਸਫਾਈ ਕਿੱਥੋਂ ਕਰ ਲਈਏ। ਹੁਣ ਆਹ ਸਾਰੇ ਸਾਧਨ ਧੋ ਕੇ, ਆਹ ਆਪਣੇ ਕਬੂਲ ਸ਼ਾਹ ਦੇ ਪਲੋ ਆ, ਪੰਜਾਂ ਵਾਲੇ ਵੱਡੇ 4x4 ਆ ਮਗਰ ਪੈਂਦੇ। ਆਹ ਜਨਰੇਟਰ ਆਪਣਾ, ਆਹ ਛੋਟੇ ਜਨਰੇਟਰ ਵੀ ਰੱਖੇ ਆ। ਹੁਣ ਸਾਰੇ ਸਾਧਨ ਜਿੰਨੇ ਵੀ ਹੈਗੇ ਧੋ ਕੇ ਸਫਾਈ ਕਰਕੇ। ਆਹ ਜਗਤਜੀਤ ਵਾਲਿਆਂ ਦੇ ਸੁਪਰ ਸੀਡਰ ਦੋਵੇਂ, ਬਹੁਤ ਟੌਪ ਦੇ ਸੁਪਰ ਸੀਡਰ ਇਹ ਵੀ। ਆਹ ਆਪਣੇ ਕੋਲ ਡਰਿੱਲਾਂ, ਇਹ ਜ਼ੀਰੋ ਵੀ ਕਰ ਲਈਦੀਆਂ ਜਦੋਂ ਮੌਸਮ ਹੋਵੇ, ਤੇ ਦੂਜੀਆਂ ਪੈਲੀ ਵਾਹ ਕੇ ਆਪਣੇ ਕੋਲ ਇਲਾਕੇ ਵਾਹ ਕੇ ਬੀਜਣੇ ਪੈਂਦੇ। ਆਹ ਬੋਰੀਆਂ ਦਾ ਸਟਾਕ, ਟਰਾਲੇ ਧੋ ਕੇ ਲਾ ਤੇ ਆ। ਆਹ ਮੱਕੀ ਲਾਈ ਖਰੀਦ ਕੇ, ਇੱਧਰਲੇ ਬੰਨੇ ਸਾਰੇ ਸਾਧਨ ਲਾ ਤੇ ਆਪਾਂ। ਆਹ ਵੱਟਾਂ ਲਿੰਬਣ ਵਾਲੀ ਮਸ਼ੀਨ, ਜਿੰਨੇ ਹੈਗੇ ਸਾਰੇ ਸਾਧਨ ਲਾ ਤੇ ਸਫਾਈ ਕਰਕੇ। ਹੁਣ ਇੱਧਰਲੇ ਬੰਨੇ ਆਹ ਵੇਖੋ, ਆਹ ਟਰਾਲੀ ਅਸੀਂ ਬਣਾਈ ਆ ਖੋਬੇ ਵਾਲੇ ਥਾਂ ਦਾਣੇ ਕੱਢਣ ਨੂੰ। ਯੂਟਿਊਬ ਤੇ ਵੇਖ ਕੇ ਤੇ ਅਸੀਂ ਮਿਸਤਰੀ ਵੀਰ ਨਾਲ ਸਲਾਹ ਕਰਕੇ ਤੇ ਆਪ ਹੀ ਬਣਾਈ ਸੀ। ਇੱਧਰ ਮਸ਼ੀਨਾਂ ਲਾ ਦਿੱਤੀਆਂ ਤੂੜੀ ਵਾਲੀਆਂ। ਆਹ ਆਪਣੇ ਕੋਲ ਦੂਜੇ ਬੁੱਥਿਆਂ 'ਚ ਬੀਜਣ ਵਾਲੇ ਹੈਪੀ ਸੀਡਰ ਤੇ ਆਹ ਆਲੂ ਵਾਲਾ ਪਲੈਂਡਰ, ਪੱਖੇ ਇਹ ਸਾਰੇ। ਆਹ ਗੱਡੀ ਆਪਣੀ ਆਪਦੀ ਸੰਧੂ, ਇਹਦਾ ਵੀ ਹੁਣ ਕੰਮ ਨਿਬੜਿਆ, ਇਹ ਧੋ ਧਾ ਕੇ ਇਹਨੂੰ ਵੀ ਅੰਦਰ ਲਾ ਤਾ। 4x4 tyre ਹਿੱਸੇ ਜਿੰਦਰੇ ਦੋਵੇਂ ਤਰ੍ਹਾਂ ਦੇ ਹੈਗੇ ਆ। ਉਹ ਮਸ਼ੀਨਾਂ ਲੱਗ ਗਈਆਂ ਅੰਦਰ। ਆਹ ਸਪਰੇਅ ਵਾਲਾ ਜੁਗਾੜ ਆਪਣਾ ਵਧੀਆ। ਤੇ ਹੁਣ ਸਫਾਈ ਕੀਤੀ, ਮੈਨੂੰ ਸ਼ੱਕ ਵੀ ਅੱਜ ਸਾਡੇ 2 ਦਿਨ ਸਾਨੂੰ ਲੱਗ ਗਏ ਸਫਾਈ ਕਰਨ ਤੇ, ਪੂਰੇ 2 ਦਿਨ।
دوواں دناں چ بڑے زور نال صفائی ہوئی۔ او بابا، جیک کیہنے توڑتا؟ آہ جیک کیہنے توڑتا یار؟ کیہنے؟ کداں؟
اوہ نہیں، نہیں، پہلاں ٹٹا سی یار، تن توں فیر ٹٹا۔ تے ایہناں نے کیہڑا چکیا یار؟ کچھ نہیں کیتا اوہنے، پہلاں ٹٹ گیا۔
نہیں، لدیا کی اے؟
کچھ نہیں، مٹی تے مٹی۔ پہلی ٹرالی کھڑی، چکیا ای نہیں تے ٹٹ گیا۔
ایہہ اپنا مرانے والا ٹرالا اوہی آ؟ ایہہ لوایا نا ایرکی؟
ایہنوں پٹھا کرنا پینا۔
کوئی نہیں، اوہنوں آکھاں گے بھراوا لا کے دے ہن۔ آہو، ایہدا ویڈ لاہ دو یار۔ اوئے بیجے، بیجے اوئے، اوہ ٹریکٹر سٹارٹ کر کے اندر لائیں یار۔ تے ایدھر سارے رکھ راکھ ہن تہانوں دکھاؤنا۔ ہن آہ کل ایدھر وی سارے صفائی کیتی، ویکھو ہن اوہی اندر اپنا سپیئر پارٹ والا۔ ساری صفائی کر کے۔ ایدھر اپنا دوائیاں والا محکمہ۔ ایدھر جو اپنی دوائی دوئی ساری ایدھر ٹکا لئی دی آ، ڈیک ڈُک۔ ایدھر اپنا رہن بسیرا، جتھے بندے رہندے تے روٹی پانی کھاندے۔ اج بارش کافی زور نال ہون ڈئی آ۔ چاچا گرمکھ سنگھ۔ چاچا جی، آہ ایتھے کی آ؟ بچ ماڑا جیہا دکھایو، آہ کی آ؟ ایہہ آ ہوندا ای سکھ۔ ایہہ ساڈے فل گھینٹ۔ ایدھر آ ڈرائیور ساڈا مین، جیہنے تیل دی ہوا کڈھی آ اوہی۔ اج دوویں فل آ کم۔ آ ای نظارے۔ اک توں مینہ فل پین ڈیا۔ ਭੈਣ ਦੀ آ گیا ای۔ آپاں اودن دا آکھن ڈئے نا وی ایہہ کلچ وے چھڈدا اے۔ باہلی زیادہ اندر تک بھور آؤن ڈئی آ۔ بڑا زیادہ مینہ ہو گیا شیڈ دے اندر پانی۔ اوہ بندہ اچا ہو گیا۔ ہاں۔
ਜੱਟ।
ਇਹਨੂੰ ਕਾਹਤੋਂ ਕਿਹਾ ਭਲਾ?
ਹਾਂ।
ਕਾਹਤੋਂ ਕਿਹਾ ਭਲਾ?
ਪਤਾ ਨਹੀਂ ਯਾਰ।
120 ਸਾਲ ਵੀ ਕੰਮ ਬੰਦਾ ਕਰਦਾ ਰਵੇ ਤੇ ਇੱਕ ਦਿਨ ਜਵਾਬ ਦੇ ਤੇ ਜੱਟ ਨੇ ਕਹਿਣਾ, ਤੈਨੂੰ ਤੇ ਉਤਰਾ ਮੈਂ ਲਈ ਫਿਰਦਾ ਰਿਹਾ, ਤੂੰ ਤੇ ਇੰਨੇ ਜੋਗਾ ਨਹੀਂ।
ਸੱਚੀ ਇਹ ਦੱਸ ਦਿੰਦੇ?
ਹੈਂ?
ਸੱਚੀ ਇਹ ਦੱਸ ਦਿੰਦੇ ਜੱਟ?
ਇਸ ਤਰ੍ਹਾਂ ਸੱਤੇ ਨੇ ਆਖਿਆ ਮੈਨੂੰ, ਏਦਾਂ ਕਹਿ ਦਿੰਦੇ। ਸੱਚ ਆ। ਤੇ ਪਤਾ ਕੀ ਕਿਹਾ? ਇਹ ਲਵਾਕ ਦੇ ਜਵਾਕ ਦੇ ਚੱਲ ਤੇਰਾ ਕੰਮ। ਸਾਨੂੰ ਕੰਡਾ ਮਾਰਦੀ, ਖੁਦਾ ਪੀਰ ਦਾ ਹੁੰਦਾ। ਇਹ ਕਿਹੜਾ ਸੀ ਨਵਾਬੀ ਦਾ ਸ਼ੇਅਰ।
ਤੇਰਾ ਆਪਦਾ ਸ਼ੇਅਰ ਕਿਹੜਾ?
ਆਪਣੇ ਸ਼ੇਅਰ ਤੇ ਬਹੁਤ ਆ, ਪਰ ਅਜੇ ਦੇਣੇ ਨਹੀਂ। ਟਾਈਮ ਬਹੁਤ।
ਅਜੇ ਉਮਰ ਹੈਗੀ ਆ ਨਾਲੇ।
ਕਿਉਂ? ਅਸੀਂ ਕਰ ਜਾਣਾ।
ਸਾਨੂੰ ਹੁੰਦਾ ਵਾ ਵੀ ਇਹ ਸਾਡਾ ਬੰਦਾ ਵਾ।
ਨਾ ਸਾਰਿਆਂ ਦਾ ਦੁਸ਼ਮਣ ਹੁੰਦਾ, ਨਾ ਸਾਰਿਆਂ ਦਾ ਯਾਰ ਹੁੰਦਾ।
ਹਾਂ, ਇਹ ਗੱਲਾਂ ਨਹੀਂ ਆ।
ਇਹ ਹੁਣ ਮੈਂ ਜਦੋਂ ਆਪਣਾ ਮੰਡ ਚ ਰੌਲਾ ਸੀ ਮਾੜਾ ਜਿਹਾ, ਤੇ ਸਾਨੂੰ ਪਤਾ ਸੀ ਵੀ ਮਾਰ ਕੇ ਤਾਂ ਲੰਘ ਜੂ ਕੋਈ, ਗਾਂਹ ਨਹੀਂ ਜਾ ਸਕਦਾ। ਮਰ ਕੇ ਮਰ ਤੇ ਜਾਵਾਂਗੇ।
ਤੇ ਅੱਜ ਸੁਣਾ ਦੇ ਫਿਰ ਹੱਡ ਬੀਤੀਆਂ। 4x4 ਦਾ ਕਰਕੇ ਤੁਰੀ ਜਾਂਦੀ ਅੱਜ।
ਹਾਂ।
ਤੇ ਕਦੀ ਕਿਸੇ ਬੰਨੇ ਜਾਂਦੀ, ਕਦੀ ਕਿਸੇ ਬੰਨੇ।
4x ਨਾ ਹੁੰਦਾ, ਆਪਾਂ ਨੂੰ ਤੁਰ ਕੇ ਜਾਣਾ ਪੈਣਾ ਸੀ।
ਹਾਂ। ਚਲੋ ਹੁਣ ਇੱਕ ਵਾਰ ਮੌਸਮ ਜਿਹੜਾ ਸਾਫ਼ ਹੋ ਗਿਆ, ਸ਼ਾਇਦ ਨਾ ਹੀ ਪਵੇ ਹੁਣ।
ਚਾਹੇ ਹੋ ਗਿਆ।
ਹੁਣ ਮੋਟਰ ਬੰਦ ਹੋ ਗਈ ਆ।
ਹੁਣ ਪਾਣੀ ਲੈਣ ਗਿਆ ਟੈਂਕਰ? ਹਾਂ,
ਟੈਂਕਰ ਪਾਣੀ ਲੈਣ ਗਿਆ, ਖਾਲੀ ਹੋ ਗਿਆ ਉੱਥੋਂ। ਆਹੋ।
ਹੁਣ ਇਹਨੇ ਪਾਉਣਾ ਚੌਂ ਪੰਜਾਂ ਦਿਨਾਂ ਨੂੰ। ਦੱਸیا ਪੰਜੀ ਸੱਤੀ ਨਹੀਂ ਪਾ ਲਿਆ ਕਰ ਪੰਜਾਂ ਦਿਨਾਂ ਨੂੰ।
ਆਪਦਾ ਸੋਚਦਾ ਵਾ।
ਆਹੋ, ਜ਼ਰੂਰੀ ਤੇਲ ਪਾ ਲੈਣਾ।
ਆ ਪਹੁੰਚ ਗਏ ਦਰਿਆਓਂ ਪਾਰ ਰਾਣੀ ਸੁੰਦਰਾ। ਹੈਂ?
ਹਾਂ, ਗਾਣੇ ਗਾਉਂਦਾ।
ਮੀਂਹ ਦੇ ਨਾਲ ਝੋਨੇ ਦੀ ਗਰੋਥ ਵੱਧਦੀ ਆ। ਹੁਣ ਦਰਿਆਓਂ ਪਾਰ ਪਹੁੰਚ ਗਏ, ਗਾੜੀ ਸਾਨੂੰ ਸੁਨੀਲ ਲੈਣ ਆਇਆ ਟਰੈਕਟਰ ਤੇ। ਇੱਥੇ ਛਾਂ ਬੜੀ ਹੋ ਗਈ ਉਧਰੋਂ, ਨਜ਼ਾਰਾ ਆ ਗਿਆ ਛਾਂ ਦਾ। ਆਈਆਂ ਰੋਟੀਆਂ, ਕੁੱਤਿਆਂ ਨੇ ਆਪਦੀਆਂ ਰੋਟੀਆਂ ਖਾ ਲਈਆਂ। ਕੁੱਤੀ ਖਾਣ ਡਈ ਹੌਲੀ ਹੌਲੀ। ਮੈਂ ਕੁੱਤੇ ਏਸੀ ਰਿਪੇਅਰ ਇਹਨਾਂ ਮਿਸਤਰੀਆਂ ਨੂੰ ਦੀਂਹਦਾ ਰਾਤ ਨੂੰ 9 ਵੱਜਦਾ ਇਹਨਾਂ ਦਾ 1 ਵਜੇ। ਤੇ ਆਵੇ ਹੁਣ ਉਧਰੋਂ ਲੋਕਾਂ ਦਾ ਸੌਣ ਦਾ ਟਾਈਮ ਤੇ ਇਹਨਾਂ ਦਾ ਏਸੀ ਬਣਾਉਣ ਦਾ ਟਾਈਮ। ਇਹ ਮੰਡ ਦੇ ਗਿੱਝੇ ਆ ਨਾ ਇਹ। ਉਹ ਪੈਲੀ ਦੀ ਤੁਹਾਨੂੰ ਗੇਜ ਪਈ ਆ ਵੀ ਅੱਧੀ ਰਾਤ ਹੀ ਆਉਣਾ। ਇਹ ਹਿਸਾਬ ਹੀ।
ਚੱਲ ਕਰ ਚਾ ਕਿਹੜਾ ਚੱਲੀਏ।